ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਜੀ? ਆਜੋ ਕਰਦੇ ਹਾਂ ਗੱਲਬਾਤ, ਨਾਲੇ ਮੁੰਡਿਆਂ ਦੀ ਮਿਹਨਤ ਕਰਾਉਂਦੇ ਹਾਂ। ਚਲੋ, ਜਿੱਦਾਂ ਸੀਜ਼ਨ ਚੱਲਣ ਡਿਆ kabaddi ਦਾ ਹਨਾ, ਤੇ ਸਾਰੀਆਂ ਟੀਮਾਂ ਵਿੱਚ ਵਧੀਆ ਪਲੇਅਰ ਖੇਡਣ ਡਏ ਆ। ਬਾਕੀ ਮੇਰੇ ਜਿੰਨੇ ਵੀ ਵੱਡੀਆਂ ਟੀਮਾਂ ਵਾਲੇ ਪਲੇਅਰ ਨੇ ਜਿੱਦਾਂ ਹਨਾ, ਵੱਡੀਆਂ ਟੀਮਾਂ ਜਾਂ ਪਲੇਅਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਆਹ ਚਾਰ ਬੰਦੇ ਯਾਰ ਬਿਲਕੁਲ ਫਿੱਟ ਨੇ ਜਿੱਦਾਂ ਹਨਾ। ਆਹ ਜੋਬਨ ਆ, ਕੰਮਾ ਆ, ਛੋਟਾ Rashpal ਆ, ਉਹ ਪਰੇ ਨਵ ਆ bohlian wala, ਇੱਕ ਜੋਬਨ ਆ ਛੋਟਾ ਆਇਆ ਨਹੀਂ, ਕੋਈ ਕੰਮ ਪੈ ਗਿਆ ਜਿੱਦਾਂ ਹਨਾ। ਯਾਰ ਸਾਡੇ ਬੰਦਿਆਂ ਨੂੰ ਵੀ ਮੈਚ ਮਤਲਬ ਜਿੱਦਾਂ ਨਾ ਮੈਚਾਂ 'ਚ ਦਿਓ ਮੌਕਾ ਜ਼ਰੂਰ। ਇਹ ਬੰਦੇ ਪੂਰੇ ਫੁੱਲ ਫਿੱਟ ਨੇ, ਵੱਡੇ ਮੈਚ ਖੇਡਣ ਜਾਂਦੇ ਜੀ, ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ ਜਿੱਦਾਂ ਹਨਾ। ਇਹਨਾਂ ਬੰਦਿਆਂ ਨੂੰ ਮੈਂ ਚਾਹੁੰਦਾ ਵੀ ਮੌਕਾ ਦਿੱਤਾ ਜਾਵੇ। ਇੱਕ ਮੌਕਾ ਦੇ ਕੇ ਦੇਖੋ, ਪਤਾ ਲੱਗੂਗਾ ਤੁਹਾਨੂੰ ਆਪੇ ਵੀ ਬੰਦੇ ਕੰਮ ਕਰਦੇ ਜਿੱਦਾਂ ਹਨਾ। ਆਹ ਦੋ ਤਿੰਨ ਬੰਦੇ ਤੁਸੀਂ ਵੱਡੇ ਮੈਚਾਂ 'ਚ ਚੈੱਕ ਕੀਤੇ ਹੀ ਹੈਗੇ ਜਿੱਦਾਂ ਹਨਾ, ਵਧੀਆ ਮੈਚ ਬੰਦਿਆਂ ਨੇ ਖੇਡੇ ਆ। ਸਾਡੇ ਕੋਲ ਇੰਨੀ ਪਨੀਰੀ ਮਿਹਨਤ ਕਰਦੀ ਆ ਤੇ ਟੀਮਾਂ ਵਾਲੇ ਕਹਿੰਦੇ ਯਾਰ ਪਲੇਅਰ ਨਹੀਂ ਮਿਲਦੇ। ਪਲੇਅਰ ਸਾਡੇ ਕੋਲ ਵਾਧੂ, ਦੱਸੋ ਸਹੀ ਕਿੰਨੇ ਪਲੇਅਰ ਆਪਾਂ ਤੁਹਾਨੂੰ ਦਈਏ ਮੈਚ ਖੇਡਣ ਵਾਸਤੇ, ਗੱਲ ਕਰੋ। ਕੰਮ ਵੀ ਕਰਨਗੇ ਬੰਦੇ, ਇਹ ਨਹੀਂ ਵੀ ਕੰਮ ਨਹੀਂ ਕਰਨੇ। ਹੁਣ ਆਹ ਬੰਦੇ ਐਡੇ ਐਡੇ ਤਗੜੇ ਫਿੱਟ ਨੇ ਜਿੱਦਾਂ ਝੋਟਿਆਂ ਵਰਗੇ ਬੰਦੇ ਸਾਡੇ। ਅਜੇ ਵੀ ਜੇ ਕੋਈ ਆਖੇ ਕਮੀ ਹੈ ਤੇ ਫਿਰ ਇਹਦੇ ਬਾਰੇ ਇਹਦੇ ਨੂੰ ਕੁਛ ਗੱਲ ਹੈ ਹੀ ਨਹੀਂ। ਬੰਦੇ ਮਿਹਨਤ ਕਰਦੇ ਆਣ ਕੇ ਗਰਾਂਊਂਡ ਦੇ ਵਿੱਚ ਰੋਜ਼ਾਨਾ। ਮੇਰੇ ਖਿਆਲ ਨਾਲ ਤੇ ਮੌਕਾ ਮਿਲਣਾ ਚਾਹੀਦਾ ਜ਼ਰੂਰ ਬੰਦਿਆਂ ਨੂੰ। ਹੁਣ ਆਹ ਨਿੱਕੀ ਪਨੀਰੀ ਸਾਡੇ ਕੋਲ ਨਵੀਂ ਜਿੱਦਾਂ ਆਉਂਦੀ ਹੈ ਨਾ, ਹੁਣ ਉੱਧਰੋਂ ਲਿਆ ਲਿਆ ਕੇ ਖਿਡਾਈ ਜਾਂਦੇ ਆ ਦੂਜੇ ਤੀਜੇ ਹੈ ਨਾ, ਐਕਸ਼ਨਾਂ ਵਾਲੇ ਦੂਜੇ ਤੀਜੇ ਹੈ ਨਾ। ਇੱਕ ਟੀਮ ਇੱਧਰ ਤੋਂ ਮਾਝੇ ਦੀ ਵੀ ਘੱਟੋ ਘੱਟ ਮੇਰੇ ਖਿਆਲ ਨਾਲ ਤੇ ਪਾਉਣੀ ਚਾਹੀਦੀ ਜ਼ਰੂਰ ਵੀ ਇੱਕ ਟੀਮ ਅਗਲੇ ਬੰਨੇ ਮਾਝੇ ਦੀ ਵੀ ਪਵੇ, ਇੱਧਰ ਦੀ ਹੋਵੇ ਤੇ ਇੱਕ ਟੀਮ ਉੱਧਰ ਐਕਸ਼ਨ ਵਾਲੀ ਹੋਵੇ, ਫਿਰ ਅਸਲ ਮਜ਼ਾ ਤੇ ਫੇਰ ਆ। ਇਕੱਲੇ ਐਕਸ਼ਨ ਨਾ ਵੇਖੋ, ਪਲੇਅਰਾਂ ਦੀ ਮਿਹਨਤ ਵੀ ਵੇਖੋ ਜਿੱਦਾਂ ਹੈ ਨਾ। ਜਿੰਨੀਆਂ ਕਮੇਟੀਆਂ, ਉਹਨਾਂ ਨੂੰ ਬੇਨਤੀ ਵੀ ਨਿੱਕੇ ਜਿਹੇ ਮੈਚ ਜ਼ਰੂਰ ਕਰਾਇਆ ਕਰੋ। ਜਿੱਥੇ ਵੀ ਕੋਈ ਵੱਡਾ ਮੈਚ ਹੁੰਦਾ, ਉਹਦੇ ਨਾਲ ਭਾਵੇਂ ਛੋਟਾ ਮੈਚ ਹੀ ਜ਼ਰੂਰ ਛੋਟੇ ਬੱਚਿਆਂ ਦਾ ਕਰਾਇਆ ਕਰੋ, ਕਿਉਂਕਿ ਜੇ ਇਹਨਾਂ ਤੋਂ ਪਲੇਅਰ ਵੱਡੇ ਬਣਨੇ ਆ, ਜੇ ਇਹਨਾਂ ਨੂੰ ਆਪਾਂ ਮੌਕਾ ਨਾ ਅੱਜ ਦਿੱਤਾ ਤੇ ਫਿਰ ਪਲੇਅਰ ਕਿੱਦਾਂ ਤਿਆਰ ਹੋਣਗੇ? ਠੀਕ ਹੈ ਨਾ। ਬਾਕੀ ਆਪਣੀ ਅਕੈਡਮੀ ਦੇ ਵਿੱਚ 12 ਮਹੀਨੇ ਮਿਹਨਤ ਚੱਲਦੀ ਹੈ, ਠੀਕ ਹੈ। ਹੁਣ ਆਹ ਬੰਦੇ ਸਾਡੇ ਪੂਰੇ ਫੁੱਲ ਫਿੱਟ ਨੇ ਹੈ ਨਾ, ਇਹਨਾਂ ਨੂੰ ਸਿਰਫ ਮੈਚਾਂ ਦੀ ਘਾਟ ਆ, ਮੈਚ ਘੱਟ ਲੱਗਣ ਦੇ ਜਿੱਦਾਂ, ਕਿਉਂਕਿ ਮੇਰੇ kabaddi ਤੋਂ ਥੋੜ੍ਹਾ ਪਿੱਛੇ ਜਾਣ ਕਰਕੇ ਜਾਂ ਛੱਡਣ ਕਰਕੇ ਤੇ ਥੋੜ੍ਹੀ ਟੀਮ ਦੀਆਂ ਸਾਈਆਂ ਘੱਟ ਮਤਲਬ ਕਿ ਚੱਕਣ ਕਰਕੇ ਇਹਨਾਂ ਬੰਦਿਆਂ ਦਾ ਬੜਾ ਨੁਕਸਾਨ ਹੋਇਆ ਜਿੱਦਾਂ ਹੈ ਨਾ। ਤੇ ਬੰਦੇ ਸਾਡੇ ਕੋਲ ਵਾਧੂ ਆ, ਜਿਹੜੀ ਵੀ ਟੀਮ ਨੂੰ ਲੋੜ ਹੈ ਬੰਦਿਆਂ ਦੀ ਯਾਰ ਦੱਸੋ, ਸਾਡੇ ਕੋਲ ਬਹੁਤ ਪਲੇਅਰ ਹੈ ਜਿੱਦਾਂ ਤਿਆਰ ਹੋਏਗਾ, ਪੂਰੀ ਫੁੱਲ ਮਿਹਨਤ ਕਰਦੇ ਬੰਦੇ।
ਠੰਡ ਦੇ ਵਿੱਚ ਕਿੰਨੀ ਠੰਡ ਹੁੰਦੀ, ਪਿਛਲੇ ਸਾਲ ਕਿੰਨੀ ਠੰਡ ਪਈ, ਸਾਡੀ ਅਕੈਡਮੀ ਚੱਲਦੀ ਰਹੀ 12 ਮਹੀਨੇ। ਗਰਮੀ ਦੇ ਵਿੱਚ ਕਿੰਨੀ ਗਰਮੀ ਰਹੀ, ਸਾਡੀ ਅਕੈਡਮੀ ਇੱਕ ਦਿਨ ਵੀ ਬੰਦ ਨਹੀਂ ਹੁੰਦੀ। ਰੋਜ਼ਾਨਾ ਮਤਲਬ ਜਿੱਦਾਂ ਮਿਹਨਤ ਚੱਲਦੀ, ਕੋਈ ਛੁੱਟੀ ਨਹੀਂ ਕਿਸੇ ਪਲੇਅਰ ਨੂੰ। ਬਾਕੀ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੈ ਨਾ, ਮੌਕਾ ਇਹਨਾਂ ਨੂੰ ਜਿੱਦਣ ਮਿਲ ਗਿਆ, ਚਲੋ ਮਿਹਨਤ ਦਾ ਫਲ ਇਹਨਾਂ ਨੂੰ ਜ਼ਰੂਰ ਮਿਲੂਗਾ। ਉਹਨਾਂ ਬੰਦਿਆਂ ਦੀ ਮਿਹਨਤ ਤੁਸੀਂ ਇਹਨਾਂ ਦੇ ਸਰੀਰਾਂ ਤੋਂ ਹਿਸਾਬ ਦਾ ਲਾ ਸਕਦੇ ਵੀ ਕਿੰਨੀ ਮਿਹਨਤ ਕਰਦੇ ਹੋਣਗੇ ਬੰਦੇ, ਜਿੰਨੇ ਸਾਰੇ ਆਪਣੇ ਇੱਦਾਂ ਨਾ।